ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਤਾਂ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਲੱਗੇ ਹਾਂ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਅੱਜ ਲੱਗੇ ਹਾਂ ਜੀ ਬਲੌਗ ਦੀ ਸਟਾਰਟਿੰਗ ਕਰਨ ਦੁਪਹਿਰ ਤੋਂ ਬਾਅਦ, ਕਿਉਂਕਿ ਕੱਲ੍ਹ ਤੁਹਾਨੂੰ ਦਿਖਾਤਾ ਸੀ ਮਾਰਨਿੰਗ ਟਾਈਮ, ਇਸੇ ਕਰਕੇ ਜੀ ਅੱਜ ਆਪਾਂ ਦਿਖਾਉਂਦੇ ਜੀ ਤੁਹਾਨੂੰ ਦੁਪਹਿਰ ਤੋਂ ਬਾਅਦ, ਕਿਉਂਕਿ ਜੀ ਇੱਕ ਟਾਈਮ ਦਾ ਤੁਸੀਂ ਵੀ ਦੇਖੋਗੇ ਬੋਰ ਹੋ ਜਾਓਗੇ, ਕਿਉਂਕਿ ਕੰਮ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੀ ਖਤਮ ਨਹੀਂ ਹੁੰਦੇ ਹੈਗੇ। ਸ਼ਾਮ ਤੱਕ ਜੀ ਕੀ, ਇਹ ਤਾਂ ਸਾਰੀ ਉਮਰ ਜਿਉਂਦੇ ਜੀਆਂ ਨੂੰ ਕਹਿੰਦੇ ਚੱਲੀ ਜਾਣੇ ਨੇ, ਹੈ ਨਾ, ਵੀ ਉਸ ਤੋਂ ਬਾਅਦ ਹੀ ਖਤਮ ਹੋਣੇ ਨੇ। ਬਸ ਜੀ ਉਹੀ ਕੰਮਾਂ ਕਾਰਾਂ ਨੂੰ ਨਿਭਾਉਂਦੇ ਹੋਏ ਆਪਣੀਆਂ ਡਿਊਟੀਆਂ ਨੂੰ ਇੱਥੇ ਸਵੇਰ ਦੇ ਕੰਮ ਕਾਰ ਕਰਕੇ ਆਪਾਂ ਰੈਸਟ ਕਰਕੇ ਫਿਰ ਹੁਣ ਚਾਹ ਪੀ ਕੇ ਹਟੇ ਸੀਗੇ। ਦੇਖ ਸਕਦੇ ਹੋ ਚੇਅਰ 'ਤੇ ਹਜੇ ਭਾਂਡੇ ਪਏ ਸੀਗੇ, ਗਏ ਨਹੀਂ ਸੀ, ਕਿਉਂਕਿ ਮੈਨੂੰ ਇਹ ਸੀਗਾ ਵੀ ਇੱਥੇ ਮੈਂ ਨਾ ਮਸ਼ੀਨ ਡਾਹ ਕੇ ਹਜੇ ਬੈਠੀ ਸੀ, ਉਦੋਂ ਜਦ ਨੂੰ ਮੰਮੀ ਚਾਹ ਚੱਕ ਲਿਆਈ, ਕਿਉਂਕਿ ਫਤਿਹ ਦੇ ਪਾਪਾ ਵੀ ਆ ਗਏ ਸੀ ਆਪਣੀ ਡਿਊਟੀ ਤੋਂ। ਬਸ ਜੀ ਇੱਥੇ ਬੈਠ ਕੇ ਫਿਰ ਚਾਹ ਪੀ ਕੇ ਹਟੇ ਸੀ, ਅੰਦਰ ਨੂੰ ਹਜੇ ਗਏ ਨਹੀਂ ਸੀ ਕਿਉਂਕਿ ਮੰਮੀ ਸਬਜ਼ੀ ਕੱਟਣ ਲੱਗ ਗਏ ਸੀ। ਮੇਰੀ ਮੈਂ ਮਸ਼ੀਨ ਦਾ ਕੰਮ ਕਰਦੀ ਸੀ, ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਜਦੋਂ ਅੰਦਰ ਜਾਂਦੀ ਹਾਂ ਫਿਰ ਲੈ ਕੇ ਜਾਂਦੀ ਹਾਂ ਭਾਂਡੇ, ਕਿਉਂਕਿ ਜੀ ਜੇ ਹੁਣ ਆਪਾਂ ਕਹੀਏ ਨਾ ਵੀ ਆਹ ਕੰਮ ਪਹਿਲਾਂ ਆਪਾਂ ਕਰ ਲਈਏ, ਫਿਰ ਆਹ ਕਰ ਲਈਏ, ਆਹ ਕਰ ਲਈਏ, ਕਿਉਂਕਿ ਫਿਰ ਐਵੇਂ ਹੀ ਕੰਮਾਂ ਕਾਰਾਂ 'ਚ ਬਸ ਹੋਰ ਅੱਗੇ ਦੀ ਅੱਗੇ ਨਿਕਲ ਹੀ ਜਾਣੇ ਨੇ। ਕਿਉਂਕਿ ਜੇ ਭਾਂਡੇ ਅੰਦਰ ਰੱਖਣ ਜਾਓ ਫਿਰ ਇਹ ਹੋ ਜਾਊਗਾ ਵੀ ਸਾਫ਼ ਵੀ ਕਰ ਜਾਂਦੀ ਹਾਂ, ਹੈ ਨਾ, ਵੀ ਜਿੰਨਾ ਕੁ ਟਾਈਮ ਹੈਗਾ ਮਸ਼ੀਨ ਦਾ ਕੰਮ ਕਰਨ ਦਾ ਉਹ ਵੀ ਰੁਕ ਜੂਗਾ ਮੇਰਾ। ਬਸ ਮੇਰਾ ਥੋੜ੍ਹਾ ਜਿਹਾ ਰਹਿੰਦਾ ਸੀਗਾ ਲੈਸ ਵਗੈਰਾ, ਉੱਦਾਂ ਕਮੀਜ਼ ਬਣਿਆ ਸੀ, ਸਲਵਾਰ ਵੀ ਇਹਦੀ ਬਣੀ ਹੋਈ ਆ। ਬਸ ਮੈਨੂੰ ਉਹ ਸੀਗਾ, ਮੈਂ ਕਿਹਾ ਵੀ ਚਲੋ ਹੁਣ ਜਿਹੜੀ ਲੈਸ ਰਹਿੰਦੀ ਆ ਉਹ ਲਗਾ ਲਵਾਂ, ਇਹਨੂੰ ਫਾਈਨਲ ਕਰ ਦੇਵਾਂ ਕੰਮ ਇਹਦਾ ਸਾਰਾ, ਵੀ ਫਿਰ ਤਰਪਾਈ ਦਾ ਰਹਿ ਜੂਗਾ, ਵੀ ਚਲੋ ਉਹ ਕੀਤਾ ਜਾਊਗਾ। ਹੁਣ ਵੀ ਸਬਜ਼ੀ ਦਾ ਇਹ ਸੀਗਾ ਵੀ ਹੁਣ ਜਿਹੜੇ ਬਣਾਉਣੇ ਸੀ ਉਹ ਬਣਾਉਣੇ ਸੀ ਕੱਟੇ ਹੋਏ ਕਰੇਲੇ, ਕਿਉਂਕਿ ਕਰੇਲੇ ਮੈਂ ਪਹਿਲਾਂ ਹੀ ਫਰੋਜ਼ਨ ਵਾਲੇ ਸੀਗੇ, ਕਿਉਂਕਿ ਮੈਂ ਜਿਵੇਂ ਤੁਹਾਨੂੰ ਅੱਗੇ ਵੀ ਦੱਸਦੇ ਨਾ ਵੀ ਕਈ ਸਬਜ਼ੀਆਂ ਇੱਦਾਂ ਦੀਆਂ ਨੇ ਜਿਹੜੀਆਂ ਤਾਂ ਕੱਟ ਕੇ ਰੱਖ ਲੈਂਦੇ, ਇਹ ਹੋ ਜਾਂਦਾ ਨਾ ਵੀ ਆਪਾਂ ਆਮ ਸਬਜ਼ੀ ਖਰਾਬ ਕਰਨ ਦੇ ਨਾਲੋਂ ਨਾ ਉਹਨਾਂ ਨੂੰ ਫਰੋਜ਼ਨ ਕਰ ਲਿਆ ਕਰੋ, ਉਹ ਸਬਜ਼ੀ ਉੱਦਾਂ ਦੀ ਉੱਦਾਂ ਰਹਿ ਜਾਂਦੀ ਹੁੰਦੀ ਆ, ਹੈ ਨਾ। ਹੁਣ ਬਣਾਉਣੀ, ਹੁਣ ਕੱਟ ਕੇ ਰੱਖੀ ਸੀ ਜਿਹੜੀ ਅਰਬੀ ਕੱਟਣ ਲੱਗੇ ਸੀ ਮੰਮੀ, ਉਹ ਬਣਾਉਣੀ ਸੀ ਮਾਰਨਿੰਗ ਟਾਈਮ, ਵੀ ਹੁਣ ਕਰੇਲਿਆਂ ਦਾ ਸਰ ਜੂਗਾ ਅਤੇ ਮਾਰਨਿੰਗ ਟਾਈਮ ਅਰਬੀ। ਵੈਸੇ ਜੀ ਸ਼ਾਮ ਟਾਈਮ ਥੋੜ੍ਹੀ ਪਤਲੀ ਦਾਲ ਹੀ ਖਾਣੀ ਚਾਹੀਦੀ ਆ, ਉਹ ਜ਼ਿਆਦਾ ਬੈਸਟ ਰਹਿੰਦੀ ਹੈ, ਪਰ ਇਹ ਹੋ ਜਾਂਦਾ ਵੀ ਚਲੋ ਕਦੇ ਕਦਾਈ ਹੈ ਨਾ ਚੱਲ ਜਾਂਦਾ ਜੀ, ਇੰਨੀ ਕੁ ਐਡਜਸਟਮੈਂਟ ਕਰਨੀ ਪੈਂਦੀ ਹੈ। ਫਿਰ ਉਸ ਤੋਂ ਬਾਅਦ ਮੈਂ ਫਤਿਹ ਦੇ ਪਾਪਾ ਨਾਲ ਲੈ ਕੇ ਗਈ ਸੀਗੀ ਬਾਹਰ ਸਬਜ਼ੀਆਂ 'ਚ ਗੇੜਾ ਲਗਾਉਣ, ਕਿਉਂਕਿ ਮੈਨੂੰ ਇਹ ਹੋ ਜਾਂਦਾ ਜੀ ਰੈਗੂਲਰ ਏ ਵੀ ਕੋਈ ਨਾ ਕੋਈ ਚਲੋ ਸਬਜ਼ੀ ਦੇਖ ਕੇ ਆਉਂਦੇ ਹਾਂ, ਹੈ ਨਾ, ਹਰੇਵਾਈ ਦੇਖਦੇ ਹਾਂ ਬਾਹਰ, ਥੋੜ੍ਹਾ ਬਹੁਤਾ ਚੇਂਜ ਹੋ ਜਾਂਦਾ ਆਪਣੀ ਲਾਈਫ ਦਾ, ਹੈ ਨਾ, ਵੀ ਮਾੜਾ ਮੋਟਾ ਬਾਹਰ ਅੰਦਰ ਦੁਨੀਆਂਦਾਰੀ ਘੁੰਮਦੀ ਫਿਰਦੇ ਦੇਖਦੇ ਹਾਂ, ਹੈ ਨਾ। ਬਸ ਸਬਜ਼ੀਆਂ ਦੇਖਦੇ ਸੀ ਜੀ, ਘੀਆ ਕੋਈ ਨਹੀਂ ਸੀ ਲੱਗਿਆ ਹੋਇਆ, ਕੋਈ ਫਲ ਵੈਸੇ ਵੀ ਨਹੀਂ ਸੀ ਆਇਆ ਹੋਇਆ। ਜਿਹੜੀ ਪੇਠੇ ਦੀਆਂ ਵੇਲਾਂ ਨੇ ਉਹਨਾਂ ਨੂੰ ਫਲ ਜ਼ਰੂਰ ਆਇਆ ਹੋਇਆ, ਪਰ ਉਹਨਾਂ ਦੇ ਇਹ ਹੋ ਜਾਂਦਾ ਵਿੱਚ ਪੇ ਜਿਹੜਾ ਫਲ ਆਉਂਦਾ ਨਾ ਉਹ ਖਰਾਬ ਹੋ ਜਾਂਦਾ ਹੁੰਦਾ, ਉਹਦੇ ਵਿੱਚੋਂ ਥੋੜ੍ਹਾ ਫਲ ਜਿਹੜਾ ਉਹ ਸਹੀ ਸਿਰੇ ਚੜ੍ਹਦਾ ਏ। ਅਤੇ ਹੁਣ ਇੱਕ ਦੋ ਕੁ ਜਣੀ ਥੋੜ੍ਹੇ ਜਿਹੇ ਲੱਗਦੇ ਨੇ ਵੀ ਸ਼ਾਇਦ ਸਿਰੇ ਚੜ੍ਹ ਜਾਣ, ਬਾਕੀ ਹੁਣ ਉਹਨਾਂ ਦਾ ਸਿਰੇ ਚੜ੍ਹਿਆ ਦਾ ਹੀ ਆ ਫਲ ਦਾ, ਹੈ ਨਾ, ਕਿਉਂਕਿ ਜੀ ਆਪਾਂ ਪਹਿਲਾਂ ਕੁਛ ਵੀ ਨਹੀਂ ਕਹਿ ਸਕਦੇ ਹੈਗੇ। ਜਾਣੀ ਇੱਕ ਦੋ ਕੁ ਹੈਗੇ ਸੀਗੇ ਜਿਹੜੇ ਥੋੜ੍ਹੇ ਜਿਹੇ ਲੱਗਦੇ ਨੇ, ਹੈ ਨਾ, ਵੀ ਸਾਈਜ਼ ਨਾਲੋਂ ਥੋੜ੍ਹੇ ਜਿਹੇ ਫਰਕ ਪੈ ਗਿਆ ਉਹਨਾਂ ਦਾ।
ਬਸ ਇੱਥੇ ਜੀ ਕੰਧ ਦੇ ਨਾਲ ਨਾਲ ਹੀ ਸਾਰੇ ਬੇਲਾਂ ਲਾਈਆਂ ਹੋਈਆਂ ਨੇ। ਉਸ ਤੋਂ ਬਾਅਦ ਫਿਰ ਆ ਕੇ ਸਾਰੀ ਫੈਮਿਲੀ ਨੂੰ ਬਿਠਾਤਾ ਸੀ ਮੇਰਾ, ਕਿਉਂਕਿ ਮੈਂ ਆਪਦਾ ਕਮੀਜ਼ ਕੰਪਲੀਟ ਕਰਕੇ ਫਿਰ ਗਈ ਸੀਗੀ ਗੇੜਾ ਕੱਢਣ। ਫਿਰ ਉਸ ਤੋਂ ਬਾਅਦ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਹੁਣ ਚਾਹ ਪੀਤੀ ਨੂੰ ਟਾਈਮ ਹੋ ਗਿਆ ਏ ਅਤੇ ਰੋਟੀ ਵਿੱਚ ਵੀ ਹਜੇ ਟਾਈਮ ਹੈਗਾ ਏ, ਵੀ ਉਹਦੇ ਕਰਕੇ ਤੁਸੀਂ ਐਂ ਕਰੋ ਵੀ ਕੱਲ੍ਹ ਵਾਲੀ ਜਾਮਣਾਂ ਪਈਆਂ ਨੇ, ਕਿਉਂਕਿ ਜੀ ਜਿਵੇਂ ਕੱਲ੍ਹ ਨਾ ਸਾਫ਼ ਕਰਕੇ ਰੱਖ ਲਈਆਂ ਸੀ, ਉਹਦੇ ਕਰਕੇ ਉਹ ਵਧੀਆ ਫਰੈਸ਼ ਰਹਿ ਗਈਆਂ ਸੀ। ਕੁਛ ਕੱਲ੍ਹ ਸਭ ਨੇ ਲੈ ਲਈਆਂ ਸੀ ਥੋੜ੍ਹੀਆਂ ਬਹੁਤੀਆਂ, ਜਿਹੜੀਆਂ ਕੁਛ ਪਈਆਂ ਸੀ ਉਹ ਰੱਖ ਲਈਆਂ ਸੀ ਫਰਿੱਜ ਵਿੱਚ। ਉਹ ਮੈਂ ਕਿਹਾ ਵੀ ਚਲੋ ਹੁਣ ਸਾਰੇ ਬੈਠੇ ਆ ਵੀ ਆਪਦੀਆਂ ਖਾ ਲਓ ਹੈ ਨਾ, ਵੀ ਫਿਰ ਖਰਾਬ ਨਹੀਂ। ਜੇ ਨਾ ਆਪਾਂ ਸਾਫ਼ ਕਰਕੇ ਨਹੀਂ ਰੱਖਦੇ ਹੈਗੇ ਕੋਈ ਫਲ ਸਬਜ਼ੀ ਕੁਛ ਵੀ, ਫਿਰ ਉਹ ਚੀਜ਼ ਥੋੜ੍ਹੀ ਜਿਹੀ ਜ਼ਿਆਦਾ ਨਾਲ ਲੱਗ ਲੱਗ ਕੇ ਨਾ ਖਰਾਬ ਹੋ ਜਾਂਦੀ, ਉਹ ਚੀਜ਼ ਦਾ ਫਰਕ ਪੈ ਜਾਂਦਾ ਫਿਰ। ਬਸ ਜੀ ਹੁਣ ਇੱਥੇ ਲੱਗੇ ਸੀ ਸਾਰੇ ਜਾਮਣਾਂ ਇੰਜੋਏ ਕਰਨ, ਕਿਉਂਕਿ ਜੀ ਵੈਸੇ ਵੀ ਮੈਂ ਤਾਂ ਇਹੀ ਐਡਵਾਈਸ ਦਿੰਦੀ ਹਾਂ ਵੀ ਜਿੰਨੇ ਸੀਜ਼ਨਲ ਫਰੂਟ ਹੁੰਦੇ ਨੇ ਨਾ, ਉਹ ਵੱਧ ਤੋਂ ਵੱਧ ਖਾਣੇ ਚਾਹੀਦੇ ਨੇ, ਕਿਉਂਕਿ ਉਹ ਫਰੂਟ ਦਾ ਇਹ ਹੋ ਜਾਂਦਾ ਵੀ ਉਹਨਾਂ ਨੂੰ ਜਿਵੇਂ ਕੋਈ ਦਵਾਈ ਕੈਮੀਕਲ ਕੁਛ ਲੱਗਦਾ ਨਾ, ਉਹ ਚੀਜ਼ ਦਾ ਬਹੁਤ ਘੱਟ ਚਾਂਸ ਹੋ ਜਾਂਦੇ ਨੇ। ਕਿਉਂਕਿ ਜਿਵੇਂ ਹੁਣ ਅੰਬਾਂ ਦਾ, ਜਾਮਣਾਂ, ਆਲੂ ਬੁਖਾਰਾ, ਐਵੇਂ ਦੇ ਕਾਫੀ ਫਰੂਟ ਹੈਗੇ ਨੇ ਜਿਨ੍ਹਾਂ ਦਾ ਸੀਜ਼ਨ ਹੈਗਾ ਏ ਹੁਣ ਹੈ ਨਾ, ਕਿਉਂਕਿ ਉਹ ਆਪਦੇ ਮੌਸਮ ਦੇ ਅਕੋਰਡਿੰਗ ਹੀ ਪੱਕ ਜ ਪੱਕ ਰਿਹਾ ਫਰੂਟ ਹੈ ਨਾ। ਜਿਹੜੇ ਆਪਾਂ ਆਪਦੇ ਮੌਸਮ ਤੋਂ ਬਾਹਰ ਜਾ ਕੇ ਫਰੂਟ ਮੰਗਦੇ ਹਾਂ, ਲੈ ਕੇ ਆਉਂਦੇ ਹਾਂ ਹੈ ਨਾ ਘਰਾਂ ਨੂੰ, ਜਿਵੇਂ ਚਲੋ ਬੱਚਿਆਂ ਨੂੰ ਆਦਤ ਹੁੰਦੀ ਹੈ ਨਾ ਵੀ ਅਸੀਂ ਆਹ ਨਹੀਂ ਆਹ ਫਰੂਟ ਖਾਣਾ ਏ, ਉਹ ਫਰੂਟਾਂ ਨੂੰ ਆਬਵੀਅਸਲੀ ਗੱਲ ਇਹ ਆ ਵੀ ਉਹਨਾਂ ਨੂੰ ਮਸਾਲਿਆਂ ਦੇ ਨਾਲ ਹੀ ਇਹਨਾਂ ਨੇ ਪਕਾਉਣਾ ਏ। ਤਾਂ ਕਰਕੇ ਜੇ ਆਪਾਂ ਮਤਲਬ ਆਪਣੇ ਸੀਜ਼ਨ ਦੇ ਅਕੋਰਡਿੰਗ ਫਰੂਟ ਖਾਈਏ ਨਾ, ਉਹ ਜ਼ਿਆਦਾ ਬੈਸਟ ਨੇ, ਉਹ ਖਰਾਬ ਵੀ ਘੱਟ ਕਰਦਾ ਏ ਉਹ ਚੀਜ਼। ਜਿਵੇਂ ਹੁਣ ਕੇਲੇ ਨੇ, ਉਹ ਜਿਵੇਂ ਆਪਾਂ ਖਾਣੇ ਨੇ ਹੈ ਨਾ, ਉਹਨਾਂ ਨੂੰ ਕਿਸੇ ਵੀ ਮੌਸਮ 'ਚ ਖਾ ਲਓ, ਕਿਉਂਕਿ ਉਹਨਾਂ ਦਾ ਆਪਾਂ ਨੂੰ ਪਤਾ ਏ ਵੀ ਉਹ ਇਹਨਾਂ ਨੇ ਮਸਾਲੇ ਦੇ ਨਾਲ ਹੀ ਪਕਾਉਣਾ ਏ ਹੈ ਨਾ। ਬਹੁਤ ਇੱਦਾਂ ਦੇ ਫਰੂਟ ਹੈਗੇ ਨੇ ਵੀ ਜਿਨ੍ਹਾਂ ਨੂੰ ਪਤਾ ਏ ਆਪਾਂ ਨੂੰ ਵੀ ਮਸਾਲੇ, ਪਰ ਜਿਹੜੇ ਸੀਜ਼ਨ ਦੇ ਅਕੋਰਡਿੰਗ ਆਉਂਦੇ ਨੇ ਉਹਨਾਂ ਨੂੰ ਬਹੁਤ ਘੱਟ ਮਸਾਲੇ ਲਗਾਉਂਦੇ ਨੇ। ਇਸੇ ਕਰਕੇ ਜੀ ਵੱਧ ਤੋਂ ਵੱਧ ਸੀਜ਼ਨਲ ਫਰੂਟ ਖਾਇਆ ਕਰੋ ਹੈ ਨਾ। ਬਾਕੀ ਜੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਹਾਂ ਤੁਹਾਨੂੰ ਇਹ ਗੱਲ ਸਹੀ ਲੱਗੀ ਆ ਜਾਂ ਨਹੀਂ ਲੱਗੀ। ਮੈਨੂੰ ਜਾਣੀ ਮੇਰਾ ਮਾਇੰਡ ਇਹ ਗੱਲ ਕਹਿੰਦਾ ਹੈ ਹੈ ਨਾ ਵੀ ਵੀ ਉਹਦੇ 'ਤੇ ਘੱਟ ਦਵਾਈਆਂ ਦਾ ਅਸਰ ਹੁੰਦਾ ਹੋਊਗਾ। ਬਾਕੀ ਜੀ ਆਪਾਂ ਚਲੋ ਕਿਸੇ ਨੂੰ ਕੁਛ ਕਹਿ ਨਹੀਂ ਸਕਦੇ। ਬਸ ਜੀ ਉਸ ਤੋਂ ਬਾਅਦ ਫਿਰ ਹਜੇ ਸਬਜ਼ੀ ਮੈਂ ਰੱਖਣੀ ਸੀ, ਕਿਉਂਕਿ ਮੈਂ ਨਾ ਫਰਿੱਜ ਬੰਦ ਕੀਤੀ ਸੀ, ਉਹਦੇ ਵਿੱਚ ਬਰਫ਼ ਜੰਮ ਜਾਂਦੀ ਹੈ ਨਾ ਕਾਫੀ, ਤਾਂ ਕਰਕੇ ਮੈਨੂੰ ਇਹ ਸੀ, ਮੈਂ ਕਿਹਾ ਵੀ ਥੋੜ੍ਹੀ ਜਿਹੀ ਨਾ ਵੀ ਕਰੇਲਿਆਂ ਤੋਂ ਉਹ ਹੋ ਜੂਗੀ ਬਰਫ਼ ਥੋੜ੍ਹੀ ਪਿਘਲ ਜੂਗੀ ਹੈ ਨਾ, ਤਾਂ ਕਰਕੇ ਮੈਂ ਉਨੀ ਦੇਰ ਤੱਕ ਮੈਨੂੰ ਇਹ ਸੀ, ਮੈਂ ਜਿਹੜੇ ਆਪਣੇ ਨਾ ਇਹ ਪੁਦੀਨਾ ਲਗਾਇਆ ਹੋਇਆ, ਇਹਨਾਂ ਉੱਪਰ ਬੱਲੀਆਂ ਜਿਹੀਆਂ ਜਿਵੇਂ ਨਿਕਲਦੇ ਫੁੱਲ ਲਾ ਲਓ ਹੈ ਨਾ, ਵੀ ਇਹ ਪੱਕ ਗਿਆ ਸੀ, ਉਹਦੇ ਕਰਕੇ ਫਿਰ ਮੈਨੂੰ ਇਹ ਮੈਂ ਕਿਹਾ ਵੀ ਚਲੋ ਉੱਪਰੋਂ ਉੱਪਰੋਂ ਇਹਦੀ ਕਟਿੰਗ ਕਰ ਦਿੰਦੇ ਹਾਂ ਵੀ ਜਿਹੜਾ ਇਹ ਪੱਕ ਰਿਹਾ ਵੀ ਫਿਰ ਸਾਰੇ ਨਹੀਂ ਇਹਨੇ ਫੁੱਲ ਜਿਹੇ ਕੱਢੇ ਆਉਣੇ ਨੇ ਵੀ ਉਹਨੂੰ ਫਿਰ, ਕਿਉਂਕਿ ਜਦੋਂ ਕੋਈ ਵੀ ਚੀਜ਼ ਫੁੱਲ ਕੱਢਦੀ ਹੈ ਨਾ, ਫਿਰ ਉਹਦੇ ਮਤਲਬ ਹੇਠਲੀ ਪੱਤੀਆਂ ਦੀ ਜਾਨ ਖਤਮ ਹੋ ਜਾਂਦੀ ਆ। ਤਾਂ ਕਰਕੇ ਮੈਂ ਕਿਹਾ ਵੀ ਚਲ ਥੋੜ੍ਹਾ ਜਿਹਾ ਜਾ ਹਜੇ ਫਰੈਸ਼ ਜਿਹਾ ਰਹੂਗਾ, ਵੀ ਉੱਪਰੋਂ ਉੱਪਰੋਂ ਇਹਦੀ ਕਟਿੰਗ ਕਰ ਦਿੰਦੇ ਹਾਂ। ਬਾਕੀ ਚਲੋ ਇਹ ਆ ਜੀ ਆਪਦੇ ਕੰਨੀਓ ਕਟਿੰਗ ਕਰਕੇ ਦੇਖਦੇ ਹਾਂ ਹੁਣ ਬਾਕੀ ਪਤਾ ਲੱਗ ਜੂਗਾ ਵੀ ਹਾਂ, ਮਤਲਬ ਉੱਦਾਂ ਹੀ ਹਰਾ ਭਰਿਆ ਰਹਿੰਦਾ ਜਾਂ ਨਹੀਂ ਰਹਿੰਦਾ ਇਹ, ਹੈ ਨਾ। ਉੱਦਾਂ ਹੈ ਤਾਂ ਹੈ ਚਲੋ ਹਰਾ, ਪਰ ਇਹ ਹੋ ਜਾਂਦਾ ਵੀ ਜਿਵੇਂ ਹੁਣ ਇਹ ਪੱਕ ਚੱਲਿਆ ਏ ਵੀ ਉਹ ਚੀਜ਼ ਦਾ ਥੋੜ੍ਹਾ ਸ਼ਾਇਦ ਫਰਕ ਪੈ ਸਕਦਾ ਏ, ਹੈ ਨਾ। ਉਸ ਤੋਂ ਬਾਅਦ ਆਪਾਂ ਉਹਦੀ ਕਟਿੰਗ ਕਰਕੇ ਸਾਰਾ ਕੁਛ ਬਾਹਰਲਾ ਉਹ ਕਰਕੇ ਫਿਰ ਮੈਂ ਲੱਗੀ ਸੀ, ਕਿਉਂਕਿ ਇੱਥੇ ਨਾ ਥੋੜ੍ਹਾ ਜਿਹਾ ਮਤਲਬ ਬਰਫ਼ ਦਾ ਫਰਕ ਪੈ ਗਿਆ ਸੀ ਇਹਦੇ ਵਿੱਚ। ਮੈਂ ਵਿੱਚ ਥੋੜ੍ਹੇ ਜਿਹੇ ਪਾ ਕੇ ਦੇਖੇ ਸੀਗੇ ਉਹਦੇ ਵਿੱਚ, ਤੇਲ ਗਰਮ ਕਰ ਲਿਆ ਸੀ, ਪਰ ਮੈਂ ਨਾ ਭੁੱਲ ਗਈ ਸੀ, ਮੈਂ ਕਿਹਾ ਸੱਚੋਂ ਉਹ ਕੱਢਣੇ ਨੇ ਵਿੱਚੋਂ। ਬਸ ਜੀ ਇੱਥੇ ਮੈਂ ਜਿਹੜੇ ਕਰੇਲੇ ਕਟਿੰਗ ਕਰਕੇ ਰੱਖੇ ਹੋਏ ਸੀ, ਕਿਉਂਕਿ ਮੈਂ ਲਿਫਾਫੇ ਦੇ ਵਿੱਚ ਪਾ ਕੇ ਰੱਖ ਦਿੰਦੀ ਹੁੰਦੀ ਹਾਂ। ਹੁਣ ਇਹ ਸੀ ਮੈਨੂੰ ਜਾਂ ਤਾਂ ਕੁਛ ਮੈਨੂੰ ਇਹ ਸੀਗਾ ਵੀ ਦੁਪਹਿਰ ਤੋਂ ਬਾਅਦ ਹੀ ਯਾਦ ਆਏ ਸੀਗੇ, ਨਹੀਂ ਤਾਂ ਚਲੋ ਐਂ ਹੁੰਦਾ ਵੀ ਜੇ ਪਹਿਲਾਂ ਯਾਦ ਆਏ ਫਿਰ ਪਹਿਲਾਂ ਕੱਟ ਕੇ ਰੱਖੇ ਹੋਏ ਨਾ ਫਿਰ ਥੋੜ੍ਹੇ ਸਹੀ ਰਹਿ ਜਾਂਦੇ ਨੇ। ਬਸ ਹੁਣ ਅੱਜ ਮੈਨੂੰ ਇਸ ਇਹਦੇ ਵਿੱਚ ਨਾ ਥੋੜ੍ਹੀ ਥੋੜ੍ਹੀ ਬਰਫ਼ ਸੀ, ਉਹਦੇ ਕਰਕੇ ਫਿਰ ਮੈਂ ਦੁਬਾਰਾ ਵਾਸ਼ ਕਰ ਲਏ ਸੀਗੇ। ਮੈਂ ਕਿਹਾ ਵੀ ਇੱਕ ਵਾਰੀ ਇਹਦੇ ਪ ਪਾਣੀ ਕੱਢਦੇ, ਕਿਉਂਕਿ ਜਦੋਂ ਆਪਾਂ ਪਾਣੀ ਨੀਚੇ ਕਰਦੇ ਹਾਂ ਨਾ ਵੀ ਪਾਣੀ ਹੁਣ ਥੋੜ੍ਹਾ ਜਿਹਾ ਇਹ ਹੀਟ 'ਚ ਰਹਿੰਦਾ ਏ, ਹੈ ਨਾ, ਕੋਸਾ ਜਿਹਾ ਹੀ ਹੁੰਦਾ ਏ ਜਿਵੇਂ ਟੈਂਕੀਆਂ ਦਾ ਪਾਣੀ, ਤਾਂ ਕਰਕੇ ਉਹ ਬਰਫ਼ ਜਦੋਂ ਇੱਕਦਮ ਉਹ ਹੋ ਗਈ, ਫਿਰ ਮੈਂ ਉਹਨਾਂ ਨੂੰ ਥੋੜ੍ਹਾ ਜਿਹਾ ਘੁੱਟ ਕੇ ਨਿਚੋੜ ਕੇ ਵਿੱਚ ਪਾ ਲਿਆ ਸੀਗਾ। ਕਿਉਂਕਿ ਇਹਦਾ ਨਹੀਂ ਕੋਈ ਚੇਂਜ ਨਹੀਂ ਹੁੰਦਾ ਹੈਗਾ ਵੈਸੇ, ਕੋਈ ਇਹਦੀ ਮਤਲਬ ਜਿਵੇਂ ਇਹਦੀ ਫਰੈਗਰੈਂਸ ਆ ਜਾਂ ਇਹਦਾ ਟੇਸਟ ਆ, ਕੋਈ ਫਰਕ ਨਹੀਂ ਹੁੰਦਾ। ਬਾਕੀ ਤੁਹਾਨੂੰ ਮੈਂ ਕਲੋਜ਼ ਕਰਕੇ ਇਸੇ ਲਈ ਦਿਖਾਇਆ ਵੀ ਸ਼ਾਇਦ ਤੁਹਾਡੇ ਮਨ 'ਚ ਵਹਿਮ ਹੋਵੇ ਇਹ ਚੀਜ਼ ਦਾ ਵੀ ਇੱਦਾਂ ਫਰਿੱਜ ਵਿੱਚ ਲਗਾਏ ਹੋਏ ਹੈ ਨਾ, ਵੀ ਫਰੋਜ਼ਨ ਕੀਤੇ ਹੋਏ ਸ਼ਾਇਦ ਕਰੇਲੇ ਖਰਾਬ ਹੋ ਜਾਂਦੇ ਹੋਣਗੇ ਜਾਂ ਕਲਰ ਚੇਂਜ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਵੀ ਕਰੇਲੇ ਜਮ੍ਹਾਂ ਹੀ ਜਮ੍ਹਾਂ ਜਿਵੇਂ ਆਪਾਂ ਤਾਜ਼ੇ ਕੱਟ ਕੇ ਨਾ ਵੀ ਸਬਜ਼ੀ ਬਣਾਉਂਦੇ ਹਾਂ, ਸੇਮ ਉਹੀ ਕਲਰ ਆ, ਹੈ ਨਾ। ਇਹ ਤਾਂ ਜਾਣੀ ਇੰਨੀ ਕੁ ਤਾਂ ਤੁਹਾਨੂੰ ਇਹ ਹੋਊਗਾ ਵੀ ਹਾਂ ਇਹਦੇ ਵਿੱਚ ਕੋਈ ਝੂਠ ਨਹੀਂ ਹੈਗਾ। ਬਸ ਜੀ ਆਪਾਂ ਕਰੇਲੇ ਰੱਖਤੇ ਸੀਗੇ, ਕਰੇਲੇ ਜਦ ਨੂੰ ਭੁੰਨ ਹੁੰਦੇ ਨੇ ਉਦੋਂ ਉਨੀ ਦੇਰ ਤੱਕ ਮੇਰੇ ਨਾ ਭਾਂਡੇ ਪਏ ਸੀਗੇ ਸਾਫ਼ ਕਰਨ ਵਾਲੇ। ਬਾਕੀ ਜਿਹੜੇ ਮਾਂਜ ਕੇ ਧੋ ਸੁਕਾ ਕੇ ਆਹ ਧੋ ਕੇ ਰੱਖੇ ਹੋਏ ਸੀਗੇ ਉਹ ਵੀ ਸੁੱਕੇ ਸੀਗੇ, ਪਰ ਫਿਲਹਾਲ ਮੇਰੇ ਕੋਲ ਹਜੇ ਮਤਲਬ ਉਹਨਾਂ ਨੂੰ ਸੈੱਟ ਕਰਕੇ ਰੱਖਣ ਦਾ ਟਾਈਮ ਹੈ ਨਹੀਂ ਸੀ। ਮੈਨੂੰ ਇਹ ਸੀ, ਮੈਂ ਕਿਹਾ ਵੀ ਜਦ ਨੂੰ ਸਬਜ਼ੀ ਹੁੰਦੀ ਵੀ ਉਦੋਂ ਤੱਕ ਮੈਂ ਜਿਹੜੇ ਭਾਂਡੇ ਮਾਂਜਣ ਵਾਲੇ ਨੇ ਉਹ ਮਾਂਜ ਦੇਵਾਂ, ਵੀ ਫਿਰ ਇਕੱਠੇ ਹੀ ਚੁਣ ਲਾਂਗੇ, ਕਿਉਂਕਿ ਮੈਨੂੰ ਡਬਲ ਕੰਮ ਇਹ ਸੀਗਾ ਨਾ ਵੀ ਮੈਂ ਸਬਜ਼ੀ ਵੀ ਨਾਲ ਦੇਖਣੀ ਸੀ ਅਤੇ ਨਾਲ ਭਾਂਡੇ ਵੀ। ਭਾਂਡੇ ਮੈਂ ਮਾਂਜ ਕੇ ਸਾਰਾ ਕੁਛ ਫਰੀ ਕਰਤਾ ਸੀ। ਉਹਦੇ ਪਾਪਾ ਦਾ ਟਿਫਨ ਮੈਂ ਅਲੱਗ ਕਰਤਾ ਸੀ, ਕਿਉਂਕਿ ਜੀ ਸਵੇਰੇ ਜਿਵੇਂ ਡੱਬੀਆਂ ਹੋ ਜਾਂਦੀਆਂ ਢੱਕਣ, ਫਿਰ ਨਾ ਉਹ ਥੋੜ੍ਹੇ ਜਿਹੇ ਵਿੱਚ ਭਾਂਡਿਆਂ ਦੇ ਜਲਦੀ ਜਲਦੀ ਕਈ ਵਾਰੀ ਲੱਭਦੀਆਂ ਹੀ ਨਹੀਂ ਹੈਗੀਆਂ, ਕੁਛ ਕਾਹਲੀ ਹੋ ਜਾਂਦੀ ਹੈ ਨਾ ਕੰਮਾਂ ਕਾਰਾਂ ਦੀ, ਤਾਂ ਕਰਕੇ ਕਈ ਵਾਰੀ ਮੂਹਰੇ ਚੀਜ਼ ਪਈ ਵੀ ਨਹੀਂ ਲੱਭਦੀ ਹੈਗੀ, ਐਵੇਂ ਹੋ ਜਾਂਦਾ ਜੀ। ਬਸ ਜੀ ਸਬਜ਼ੀ ਬਣਾ ਕੇ ਕੰਮ ਕਾਰ ਕਰਕੇ ਹੋ ਗਏ ਫਰੀ, ਹੈ ਨਾ। ਹੁਣ ਬਸ ਇਹ ਸੀ ਵੀ ਫਤਿਹ ਪਾਪਾ ਤਾਂ ਘੱਟ, ਇਹ ਤਾਂ ਘੱਟ ਹੀ ਕਰਦੇ ਹੁੰਦੇ ਨੇ ਦੁੱਧ ਪਸੰਦ ਥੋੜ੍ਹਾ ਘੱਟ ਕਰਦੇ ਨੇ ਜੀ, ਇਹ ਸ਼ੇਕ ਵਗੈਰਾ ਪੀ ਲੈਂਦੇ ਹੁੰਦੇ ਨੇ। ਬਸ ਜੀ ਮੈਂ ਆਪਣੇ ਲਈ ਦੁੱਧ ਚੱਕ ਲਿਆ ਸੀਗੀ ਅਤੇ ਡੈਡ ਜੀ ਜਿੱਦਣ ਦੀ ਗਰਮੀ ਆ ਉਹ ਵੀ ਘੱਟ ਪੀਂਦੇ, ਉਹ ਕੱਚੀ ਲੱਸੀ ਵੱਧ ਪੀਂਦੇ ਨੇ, ਜਾਣੀ ਮੰਮੀ ਲੈ ਲੈਂਦੇ ਹੁੰਦੇ ਨੇ।
ਇੱਥੇ ਮੈਂ ਨਾ ਮੇਰੇ ਨਹੁੰ ਦੀ ਸਿਲਤ ਜਿਹੀ ਹੋਈ ਹੋਈ ਸੀ, ਮੈਂ ਕੰਧ ਮੈਂ ਕਿਹਾ ਚਲੋ ਹੁਣ ਤਾਂ ਕਟਿੰਗ ਕਿੱਥੇ ਕਰਦੀ ਫਿਰੂੰ। ਜਦੋਂ ਨਾ ਬੈਠ ਜਾਂਦੇ ਹਾਂ ਸ਼ਾਮ ਨੂੰ, ਫਿਰ ਜੀ ਉੱਠਣ ਦੀ ਹਿੰਮਤ ਜਿਹੀ ਨਹੀਂ ਹੁੰਦੀ ਵੀ ਚਲ ਛੱਡੋ ਕਿਹੜਾ ਬਿਸਤਰੇ 'ਚੋਂ ਉੱਠੂਗਾ। ਤਾਂ ਕਰਕੇ ਉਹਨੂੰ ਕੰਧ ਨਾਲ ਘਸਾ ਕੇ ਨਾ ਸੈੱਟ ਕਰਨ ਲੱਗੀ ਹੋਈ ਸੀ। ਮੈਂ ਨਾਲ ਫਤਿਹ ਦਾ ਦੁੱਧ ਲਿਆਈ ਸੀ, ਮੈਂ ਲੱਗ ਗਈ ਸੀ ਉਹਦਾ ਦੁੱਧ ਪੀਣ ਅਤੇ ਨਾਲ ਫਤਿਹ ਦਾ ਮੈਂ ਕਿਹਾ ਥੋੜ੍ਹਾ ਜਿਹਾ ਠੰਡਾ ਹੋ ਜਾਊਗਾ ਉਨੀ ਦੇਰ ਤੱਕ। ਬਾਜੀ ਇੱਕ ਮੇਰੇ ਮੱਥੇ 'ਤੇ ਫਿੰਸੀ ਨਿਕਲੀ ਸੀ, ਉਹਦੀ ਫੋਟੋ ਖਿੱਚ ਖਿੱਚ ਦੇਖਦੀ ਸੀਗੀ ਵੀ ਕਿੰਨੀ ਕੁ, ਕਿਉਂਕਿ ਮੈਂ ਉਹ ਸੌਣ ਲੱਗੀ ਨੇ ਸ਼ੀਸ਼ਾ ਦੇਖਿਆ ਹੀ ਨਹੀਂ ਸੀਗਾ ਵੀ ਅੱਜ ਮੈਂ ਦਵਾਈ ਵਗੈਰਾ ਵੀ ਨਹੀਂ ਸੀ ਲਗਾਈ। ਬਸ ਜੀ ਹੁਣ ਆਪਾਂ ਇੱਥੇ ਕਰਦੇ ਹਾਂ ਬਲੌਗ the and. Okay bye, ਠੀਕ ਹੈ, ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ।